ਦੀਆਂ ਜੀ, ਦੋ ਪੱਗਾਂ ਲਾਹ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਬਲਾਕ ਪ੍ਰਧਾਨ ਮਹਿੰਦਰ ਸਿੰਘ ਕੱਲੂ, ਨਾਲੇ ਆ ਡਿਪਟੀ ਸਾਹਿਬ ਨੇ ਗਾਲਾਂ ਦਿੱਤੀਆਂ, ਨਾਲੇ ਹੁੱਜਾਂ ਮਾਰੀਆਂ।
ਕਿਹਨੇ ਮਾਰੀਆਂ ਜੀ?
ਡਿਪਟੀ ਸਾਹਿਬ ਨੇ ਆਪ।
ਡਿਪਟੀ ਨੇ ਖੁਦ ਮਾਰੀਆਂ?
ਹਾਂ, ਨਾਲੇ ਪੱਗ ਲਾਹੀ ਆ ਮੇਰੀ।
ਆਹ ਦੇਖ ਸਕਦੇ ਹੋ ਤੁਸੀਂ ਕਿਸਾਨਾਂ ਦੀਆਂ ਪੱਗਾਂ ਕਿਸ ਤਰ੍ਹਾਂ ਉਤਾਰ ਦਿੱਤੀਆਂ ਗਈਆਂ ਨੇ। ਖਾਲਸਾ ਸੀਗਾ ਇਹ ਤੇ ਡੀਐਸਪੀ ਦਾ ਨਾਮ ਲੈ ਰਿਹਾ ਹੈਗਾ।
ਪੰਜਾਬ ਦੇ ਵਿੱਚ ਲਗਾਤਾਰ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਜਿੱਥੇ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਭਾਜਪਾ ਉਮੀਦਵਾਰਾਂ ਦਾ ਵੀ ਵਿਰੋਧ ਕੀਤਾ ਜਾ ਰਿਹਾ ਹੈ। ਪਰ ਆਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਬਠਿੰਡੇ ਦੇ ਵਿੱਚ, ਜਿਹੜੀਆਂ ਅੱਜ ਕਿਸਾਨਾਂ ਵੱਲੋਂ ਜਿਹੜੇ ਸਵਾਲ ਜਵਾਬ ਕਰਨ ਦੇ ਲਈ ਜਾ ਰਹੇ ਸੀ, ਉੱਥੇ ਕਿਸਾਨਾਂ ਦੇ ਉੱਤੇ ਪੁਲਿਸ ਵੱਲੋਂ ਲਾਠੀਚਾਰਜ ਕੀਤਾ ਗਿਆ ਤੇ ਕਈ ਕਿਸਾਨਾਂ ਦੀਆਂ ਜਿਹੜੀਆਂ ਪੱਗਾਂ ਵੀ ਲਾਹੀਆਂ ਗਈਆਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਹੀ ਇਹ ਪਿਰਤ ਪਾਈ ਗਈ ਸੀ ਕਿ ਆਪਣੇ ਜਿਹੜੇ ਉਮੀਦਵਾਰ ਆ ਜਾਂ ਫਿਰ ਤੁਹਾਡੇ ਐਮਐਲਏ ਆ, ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਤੋਂ ਸਵਾਲ ਜਵਾਬ ਕਰੋ। ਅੱਜ ਜਦੋਂ ਸਵਾਲ ਜਵਾਬ ਕਰਨ ਦੇ ਲਈ ਜਾ ਰਹੇ ਸੀ, ਉਸ ਸਮੇਂ ਇਹਨਾਂ ਦੇ ਉੱਤੇ ਅਤਿਆਚਾਰ ਕੀਤਾ ਗਿਆ ਤੇ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕੀ ਕੁਝ ਹੋਇਆ ਇੱਥੇ ਮੌੜ ਦੇ ਵਿੱਚ।
ਨਾਲ ਪ੍ਰਦਰਸ਼ਨ ਕਰਨ ਆਏ ਹੋਏ ਆ ਅਸੀਂ। ਉਹ ਜਥੇਬੰਦੀ ਹੈ ਜਿਹੜੀ ਜਾਬਤੇ 'ਚ ਰਹਿ ਕੇ ਕਰ ਸਕਦੀ ਹੈ।
ਦੋ ਕਿਸਾਨਾਂ ਦੀਆਂ ਪੱਗਾਂ ਲਾਹੀਆਂ, ਦੋ ਕਿਸਾਨਾਂ ਦੀਆਂ ਪੱਗਾਂ ਲਾਹ ਚੁੱਕੀਆਂ। ਦੇਖ ਸਕਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਕਿਸ ਤਰ੍ਹਾਂ ਕਿਸਾਨਾਂ ਉੱਤੇ ਅਤਿਆਚਾਰ ਕਰ ਰਿਹਾ ਹੈ। ਬਹੁਤ ਵੱਡੇ ਪੱਧਰ ਤੇ ਕਿਸਾਨਾਂ ਦੇ ਡਾਂਗਾਂ ਮਾਰੀਆਂ ਗਈਆਂ। ਡੀਐਸਪੀ ਖੁਦ ਪੂਰੇ ਰੋਹਬ ਨਾਲ ਇੱਥੇ ਕੰਮ ਕਰ ਰਿਹਾ ਹੈ। ਆਹ ਦੇਖੋ ਤੁਸੀਂ।
ਪ੍ਰਸ਼ਾਸਨ ਮੁਰਦਾਬਾਦ।
ਆਹ ਦੇਖੋ ਜੀ ਕਿਸਾਨਾਂ ਦੀਆਂ ਪੱਗਾਂ ਕਿਸ ਤਰ੍ਹਾਂ ਲਾਹ ਕੇ।
ਦੋ ਦੀਆਂ ਜੀ, ਦੋ ਦੀਆਂ ਜੀ, ਦੋ ਪੱਗਾਂ ਲਾਹ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਬਲਾਕ ਪ੍ਰਧਾਨ ਮਹਿੰਦਰ ਸਿੰਘ ਕੱਲੂ, ਨਾਲੇ ਆ ਡਿਪਟੀ ਸਾਹਿਬ ਨੇ ਗਾਲਾਂ ਦਿੱਤੀਆਂ, ਨਾਲੇ ਹੁੱਜਾਂ ਮਾਰੀਆਂ।
ਕਿਹਨੇ ਮਾਰੀਆਂ ਜੀ?
ਡਿਪਟੀ ਸਾਹਿਬ ਨੇ ਆਪ।
ਡਿਪਟੀ ਨੇ ਖੁਦ ਮਾਰੀਆਂ?
ਹਾਂ, ਨਾਲੇ ਪੱਗ ਲਾਹੀ ਆ ਮੇਰੀ।
ਆਹ ਦੇਖ ਸਕਦੇ ਹੋ ਤੁਸੀਂ ਕਿਸਾਨਾਂ ਦੀਆਂ ਪੱਗਾਂ ਕਿਸ ਤਰ੍ਹਾਂ ਉਤਾਰ ਦਿੱਤੀਆਂ ਗਈਆਂ ਨੇ। ਖਾਲਸਾ ਸੀਗਾ ਇਹ ਤੇ ਡੀਐਸਪੀ ਦਾ ਨਾਮ ਲੈ ਰਿਹਾ ਹੈਗਾ। ਡੀਐਸਪੀ ਨੇ ਖੁਦ, ਆਹ ਇੱਕ ਬਾਈ ਜੀ ਹੋਰ ਨੇ, ਇਹਨਾਂ ਦੀਆਂ ਵੀ ਪੱਗਾਂ ਉਤਾਰੀਆਂ ਗਈਆਂ ਨੇ।
ਹਾਂਜੀ,
ਡਿਪਟੀ ਸਾਹਿਬ ਨੇ ਖੁਦ ਡਾਂਗਾਂ ਮਾਰੀਆਂ ਨੇ, ਕਿਸਾਨ ਇਹ ਕਹਿ ਰਹੇ ਨੇ। ਬਹੁਤ ਵੱਡੇ ਪੱਧਰ ਤੇ ਲਹੂ ਵੀ ਨਿਕਲਿਆ ਕਿਸਾਨਾਂ ਦੇ ਵਿੱਚ, ਸੱਟਾਂ ਵੱਜੀਆਂ ਨੇ। ਮੌੜ ਮੰਡੀ ਵਿੱਚ ਬਹੁਤ ਵੱਡੇ ਪੱਧਰ ਤੇ ਪ੍ਰਦਰਸ਼ਨ ਹੋ ਰਹੇ ਨੇ।
ਗਾਲਾਂ ਕਿਵੇਂ ਮਾਰੀਆਂ ਜੀ? ਸੁਣੋ ਮੇਰੀ ਗੱਲ, ਗੁੱਸਾ ਕਿਵੇਂ ਮਾਰਿਆ? ਮੇਰੀ ਗੱਲ।